ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਕਿ ਸੱਜਣੋ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਉਲਾਂਭੇ ਵਾਲੀ ਨਾ ਗੱਲ ਰਵੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਅਮੀਸ਼ਾ ਨੇੜੇ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਭਾਊ ਲਖਵਿੰਦਰ ਸਿੰਘ ਦੇ ਫਾਰਮ ਤੇ ਸੱਜਣੋ ਪਹੁੰਚੇ ਆ। ਤਿੰਨ ਐਨੀਮਲ ਵਿਖਾਉਣ ਲੱਗੇ ਆ। ਰੇਟ ਮੁਫਤ ਤੋਂ ਮੁਫਤ ਵਾਲਾ ਸੱਜਣੋ ਅੱਜ ਬਾਈਆਂ ਦਾ ਕਰ ਦੇਣਾ ਸੀ। ਆਂਦਾ ਕੰਮਾਂ ਕਾਰਾਂ ਨੂੰ ਰੁੱਝੇ ਆ ਤੇ ਚਲੋ ਸਤਿਗੁਰੂ ਕਿਰਪਾ ਕਰੇ ਹਰ ਇੱਕ ਦੇ ਕਾਰੋਬਾਰ 'ਚ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਆਂਦਾ ਰੇਟ ਉਹੀ ਕਰਦੇ ਨੇ ਕਿ ਜਿਹੜਾ ਬਸ ਮਿੰਟਾਂ ਤੇ ਸਕਿੰਟਾਂ 'ਚ ਹੀ ਉੱਡਦਾ ਜਾਵੇ। ਥਾਪੀਆਂ ਥੂਪੀਆਂ ਦੇਣ ਦਿਆ, ਤਿਆਰੀ ਵਟਣ ਦਿਆ। ਕਰਦੇ ਆ ਗੱਲਬਾਤ, ਜੁੜੇ ਰਹੋ ਐਂਡ ਤੱਕ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਹੋਰ ਪਰਿਵਾਰ ਠੀਕ ਠਾਕ ਜੀ?
ਚੜ੍ਹਦੀ ਕਲਾ, ਤੁਸੀਂ ਦੱਸੋ?
ਬਹੁਤ ਕਿਰਪਾ ਗੁਰੂ ਰਾਮਦਾਸ ਦੀ ਜੀ।
ਸ਼ੁਕਰ ਹੈ ਆਪ ਜੀ ਦਾ। ਤੇ ਐਡਰੈਸ ਕਰੀਏ ਨੋਟ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ।
Mobile number?
8699857350।
ਠੀਕ ਹੈ ਜੀ। ਤੇ ਇਹ ਤੋਂ ਸ਼ੁਰੂਆਤ ਕਰੀਏ। ਵਾਹ ਵਾਹ ਬਾਈ, ਆਹ ਤੇ ਕੱਟ ਵਾਲਾ ਲੇਵਾ ਹੈ।
ਹਾਂਜੀ।
ਕਿੰਨਾ ਕੁ ਦੁੱਧ ਹੈ?
9 ਤੋਂ 10 ਕਿਲੋ ਜੀ।
ਅੱਛਾ।
ਹਾਂਜੀ।
ਤੇ ਸੂਈ ਤਾਜੀ?
ਸੂਈ ਤਾਜੀ।
ਹਨਾ?
ਹਾਂਜੀ।
ਠੀਕ ਆ। ਲਓ ਸੱਜਣੋ, 9 ਤੋਂ 10 ਕਿਲੋ।
ਹਾਂਜੀ।
ਨਿੱਕਾ ਗੋਲ ਸਿੰਗ।
ਹਾਂਜੀ, ਦੋਂਦੀ।
ਤੇ ਆ ਕੱਟਾ ਹੈ।
ਦੋਂਦੀ।
ਦੋਂਦੀ?
ਹਾਂਜੀ, ਦੋਂਦੀ।
ਅੱਛਾ।
ਹਾਂਜੀ, ਦੋਂਦੀ।
ਖੁੱਲ ਗਏ ਤੇ ਨਾਲੇ ਦੋਂਦ ਦੇ ਦੰਦ ਵਿਖਾ ਦਈਏ ਹਨਾ।
ਵਿਖਾ ਦੇ।
ਇੱਥੋਂ ਵਿਖਾ ਦਿਓ ਫੜ ਕੇ।
ਆ ਲਓ ਜੀ। ਖੀਰੀ ਇੱਧਰ
ਠਾਂ ਨੂੰ ਕਰਿਓ।
ਦੰਦ ਵਿਖਾਉਂਦੀ ਨਹੀਂ।
ਕੋਈ ਨਹੀਂ, ਇੱਧਰ ਨੂੰ ਚੱਲ, ਕੋਈ ਨਹੀਂ, ਬਾਹਰ ਵੇਖ। ਲਓ ਸੱਜਣੋ, ਕੱਟੀ ਕੱਟੀ ਹੈ ਨਾ, ਬਿਲਕੁਲ ਓਕੇ ਰਿਪੋਰਟ ਆ।
ਦੁੱਧ 9 ਤੋਂ 10 ਹੋਊਗਾ ਜੀ, 9.5 ਵੀ ਹੋ ਸਕਦਾ।
ਅੱਛਾ। ਲੇਵਾ ਬਹੁਤ ਸੋਹਣਾ ਏ, ਵਾਹ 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 ਵਾਹ। ਥਣ ਵੀ ਸੱਜਣੋ ਚੰਗਾ, ਵਾਹ, ਜਿੰਦੀ ਰਵੇ ਤੇ ਥਣ ਵੀ ਚੰਗਾ ਲੱਗਾ। ਗਾੜ ਵੀ ਸਾਡੇ ਆਈਡੀਏ ਨਾਲ ਤੇ ਹੋਊਗੀ ਚੰਗੀ।
ਹਾਂਜੀ।
ਤੇ ਰੇਟ ਵੀ ਜਾਇਜ਼।
ਅੱਜ ਸੰਧੂ ਸਾਹਿਬ ਜਿੰਨੇ ਦੀ ਕਹੋ ਦੇ ਦਿਆਂਗੇ।
ਅੱਛਾ।
ਜਿੰਨੇ ਦੀ ਕਹੋ ਦੇ ਦਿਆਂਗੇ।
ਦੀਵਾਲੀ ਦੀ ਆਫਰ।
ਦੀਵਾਲੀ।
ਨਹੀਂ, ਜਾਇਜ਼ ਤੁਹਾਡੇ ਮੂੰਹੋਂ ਸੁਣੀ।
75,000 ਦੀ ਝੋਟੀ ਦੇ ਦਈਏ।
75 ਦੀ?
ਹਾਂ, ਦੁੱਧ 10 ਕਿਲੋ ਮਿਣ ਕੇ ਦਵਾਂਗੇ।
ਹੋਰ ਹਜ਼ਾਰ ਛੱਡ ਦੇ।
70 ਦੀ ਦੇ ਦੇ।
70 ਦੀ?
70 ਦੀ ਦੇ ਦੇ, 200 ਰੁਪਏ ਛੋੜ।
ਵਾਹ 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 ਵਾਹ।
70,000 ਦੀ, ਦੁੱਧ ਆਣ ਕੇ ਮਿਲ ਜਾਣਾ।
ਹੋਰ ਨਾ ਘਟਾਈਏ।
ਨਹੀਂ।
ਘਰੋਂ ਭਲਾ ਆਪਾਂ ਨੂੰ ਜੀ ਆਂਦੇ ਹੋਣਗੇ, ਘਾਟੇ ਪਾਈ ਜਾਂਦੇ ਆ।
ਸੰਧੂ ਸਾਹਿਬ ਜੀ, ਹਜ਼ਾਰ ਘਟਦਾ ਹੀ ਜੇ 70 ਚੋਂ।
ਘਟਦਾ ਏ?
ਚਾਈ ਹਜ਼ਾਰ ਘਟਦਾ ਹੀ ਜੀ।
ਨਹੀਂ, ਫੇਰ ਨਾ।
ਤੁਹਾਂ ਆਖਿਆ ਦੀਵਾਲੀ ਕਰਕੇ ਹਜ਼ਾਰ ਘਟਦਾ, 71,000 ਦੀ ਆਪ ਲਈ।
71 ਦੀ?
ਹਾਂਜੀ, 70 ਦੀ ਦੇਣ ਡਿਆ ਜੀ।
ਅੱਛਾ।
ਹੁਣ ਕੋਈ ਭੈਣ ਭਰਾ ਇਹ ਨਾ ਆਖੇ।
ਨਹੀਂ, ਘਾਟਾ ਨਾ ਪਾਈਏ ਫਿਰ।
ਨਹੀਂ, ਕੋਈ ਗੱਲ ਨਹੀਂ, ਜਿਹੜੀ ਕਹਿਤੀ ਕਹਿਤੀ।
ਅੱਛਾ।
ਕੋਈ ਗੱਲ ਨਹੀਂ।
ਚੱਲ ਸੱਜਣੋ।
ਸਾਰੀਆਂ ਦੇ ਨਫਾ ਲਈਦਾ ਯਾਰ, ਕੀ ਪੂਰਾ ਉਤਰਾ ਦੇ ਦਈਏ।
ਠੀਕ ਆ। ਤੇ ਘਟਾਇਓ ਨਾ, ਰਿਕੁਐਸਟ ਤੁਹਾਡੇ ਅਗਾੜੀ ਹਨਾ।
ਦੁੱਧ ਆਣ ਕੇ ਮਿਣ ਕੇ ਖੜੇ ਕੋਈ।
ਆ ਝੋਟੀ ਚੰਗੀ ਆ, ਚੋ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ।
ਹਾਂਜੀ, ਦੋ ਟਾਈਮ ਚੋ।
ਚਲੋ ਤੋਰ ਦੋ ਵੱਡੀ। ਇਹ ਜੈਡ ਬਲੈਕ ਆ ਗਈ ਹਨਾ।
ਮੈਂਹ ਪਿੰਡਿਓਂ ਫਿੱਕੀ ਆ, ਬਾਕੀ ਨਸਲ ਕੁਆਲਿਟੀ ਫੁੱਲ ਹੋਊਗੀ, ਕਿਉਂਕਿ ਇੱਕ ਵੀ ਵਾਲ ਪੂਛ ਦੇ ਵਿੱਚ ਚਿੱਟਾ ਨਹੀਂ ਕੱਢ ਸਕਦੇ, ਨਾ ਮੱਥੇ 'ਚ ਨਾ।
ਹੈ ਦੂਜੇ ਸੂਏ ਜੇ, ਸਾਂਭੀ ਨਹੀਂ ਗਈ।
ਹਾਂ, ਸੂਆ ਤਾਂ ਹੋ ਗਿਆ ਦੂਜਾ ਹੀ।
ਇਹ ਚੋਈ ਜੇ ਮੈਂਹ।
ਚੋ ਕੇ ਲਿਆ।
ਅਜੇ ਰਸਤਾ ਨਹੀਂ ਪਾਇਆ ਇਹਨੂੰ ਆਪਾਂ।
ਠੀਕ ਆ। ਤੇ ਬਾਕੀ ਸੱਜਣੋ ਲਿੱਸੀ ਆ। ਇਹ ਦੁੱਧ ਕਿੰਨਾ ਗਿਆ?
ਦੁੱਧ 6 ਕਿਲੋ ਜੀ।
ਅੱਛਾ, ਬੱਚਾ ਹੈਗਾ ਕਿ ਨਹੀਂ?
ਕੱਟੀ ਮਗਰ ਹੈ ਜੀ।
ਲੈ ਆਓ। ਬੱਚਾ ਉੱਚਾ ਦਾ?
ਹਾਂਜੀ, ਉੱਚੇ ਬੱਚੇ ਦੀ ਹੈ ਜੀ।
ਉੱਚਾ ਬੱਚਾ, 6 ਕਿਲੋ ਦੁੱਧ।
ਹਾਂਜੀ।
ਤੇ ਚੋ ਕੇ ਆਈ ਜੇ, ਤੁਹਾਨੂੰ ਬੇਨਤੀ ਹੈ ਕਿ ਆਪਦੀ ਤਸੱਲੀ ਕਰਕੇ ਕਿਸੇ ਨੇ ਵੀ ਖੜਨੀ ਆ, ਦੋ ਟਾਈਮ ਫਿਰ ਵੀ ਲੈ ਜਾ ਕਰੋ। ਕਈ ਵਾਰ ਫਿਰ ਜਦੋਂ ਪਸ਼ੂ ਚੋਇਆ ਹੋਵੇ ਦੱਖ ਨਹੀਂ ਦਿੰਦਾ, ਤੇ ਜੇ ਚੋਣ ਵਾਲੀ ਉਹ ਉਦੋਂ ਦੱਖ ਜ਼ਿਆਦੀ ਦਊਗੀ। ਤੇ ਕੱਟੀ ਆ, ਬੱਚਾ ਉੱਚਾ, ਉਹ ਵੀ ਵਿਖਾਉਨੇ ਅਸੀਂ ਤੁਹਾਨੂੰ। ਤੇ ਅਜੇ ਉਸ ਤਰ੍ਹਾਂ ਲਿਆ ਕੇ ਬੱਧੀ ਆ। ਲਓ ਜੀ।
ਆ ਬੱਚਾ।
ਆ ਬੱਚਾ ਜੀ ਹਨਾ, ਬਿਲਕੁਲ ਉੱਚਾ। ਤੇ ਰੇਟ?
55,000 ਦੀ ਦੇ ਦਈਏ।
ਹੋਰ ਕਰ ਦਈਏ।
53 ਦੀ ਦੇ।
52 ਦੀ ਕਰ ਦਈਏ।
51 ਦੀ ਕਰੋ ਫਿਰ।
50 ਦੀ ਕਰ ਦਈਏ।
ਕਰ ਦਿਓ 50। ਹੁਣ ਨਾ ਕੋਈ ਆਖੇ ਭੈਣ ਭਰਾ।
ਠੀਕ ਆ।
200 ਰੁਪਇਆ ਛੋੜ ਜੀ।
ਵਾਹ, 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 ਵਾਹ। ਸੱਜਣੋ, ਵਾਕਈ ਨਹੀਂ।
ਇਹ ਵੀ ਸਾਹਿਬ ਜੀ ਪੂਰੇ 50 ਦੀ ਲਈ ਜੀ।
ਅੱਛਾ, ਪੱਕੀ ਗੱਲ?
50 ਦੀ, ਕੋਈ ਆਪਾਂ ਨੰਗੀ ਕਰਾ ਦਾਂਗੇ, ਪੂਰੇ 50 ਦੀ ਮੈਂਹ ਲਈ।
ਨਹੀਂ, ਫਿਰ ਜੀ ਘਾਟਾ ਨਹੀਂ ਪਾਉਣਾ।
ਹਾਂਜੀ, ਪੂਰੇ 50 ਦੀ ਮੈਂਹ ਲਈ।
ਫਿਰ ਬੇਨਤੀ ਹੈ ਕਿ ਘਾਟਾ ਨਹੀਂ ਪਾਉਣਾ। ਲੈਣ ਵਾਲਿਆਂ ਭਰਾਵਾਂ ਨੂੰ ਵੀ ਇਦਾਂ ਨਾ ਕਰਿਓ, ਪੂਰੇ ਪੂਰੇ ਮੁੱਲ ਦੇ ਕੇ ਤੇ ਲੈ ਜਿਓ, ਕਿਉਂਕਿ ਰੇਟ ਉਹੋ ਹੀ ਕੀਤਾ, ਲੈਣ ਦੇਣ ਵਾਲਾ ਘਾਟਾ ਨਾ ਪਾਇਓ। ਦਿਨ ਦਿਹਾੜ ਦੀਵਾਲੀ ਦਾ ਆਇਆ ਕਰਕੇ ਆਫਰ ਹੈ ਤੁਹਾਡੇ ਲਈ, ਲਿਓ। ਤੇ ਜੇ ਕਿਰਪਾ ਕਰੇ ਤੇ ਬੰਬ ਧਮਾਕਾ ਵੀ ਦੀਵਾਲੀ ਤੇ ਬਾਈ ਨੇ ਕੱਢਣਾ ਏ। ਕੱਢੋਗੇ ਕੋਈ?
ਕੱਢਾਂਗੇ, ਕੱਢਾਂਗੇ।
ਦੀਵਾਲੀ ਤੋਂ ਇੱਕ ਦਿਨ ਪਹਿਲਾਂ।
ਇੱਕ ਦਿਨ ਪਹਿਲਾਂ ਜੀ।
ਹਾਂ।
ਇਨਾਮ ਰੱਖਾਂਗੇ ਆਪਾਂ ਪੰਜਾਂ ਮਹੀਂ ਦੇ।
ਵਾਹ, ਵਾਹ, ਵਾਹ।
ਨਾਲ ਦਵਾਂਗੇ ਜਿਹੜਾ ਖੜੂਗਾ।
ਚਲੋ ਠੀਕ ਆ। ਸੱਜਣੋ, ਇਨਾਮ ਵੀ ਇਸ ਘਰ ਤੋਂ ਹੋਰ ਕਿਤੋਂ ਵੀਡੀਓ ਪਵੇ ਨਾ ਪਵੇ, ਖਾਲੜੇ ਤੋਂ ਬਾਈ ਲੱਖਾ ਪਾਊਗਾ, ਇਨਾਮ ਵੀ ਨਾਲ ਮਿਲਣਗੇ।
ਮੈਂ ਪਾਊਂਗਾ ਜੀ।
ਇੰਤਜ਼ਾਰ ਕਰਿਓ ਉਸ ਦਿਨ ਦਾ, ਠੀਕ ਆ, 20 ਤਰੀਕ ਦਾ।
ਹਾਂਜੀ, ਹਾਂਜੀ।
21 ਨੂੰ ਦੀਵਾਲੀ।
ਹਾਂਜੀ, 20 ਨੂੰ ਪਾ ਦਾਂਗੇ ਜੀ।
20 ਤਰੀਕ ਨੂੰ ਆਫਰ ਤੁਹਾਡੇ ਲਈ, ਨਾਲ ਸੋਹਣੇ ਸੋਹਣੇ ਪਿਆਰੇ ਪਿਆਰੇ ਗਿਫਟ ਆਉਣਗੇ। ਠੀਕ ਆ।
ਇਹ ਸੰਧੂ ਸਾਹਿਬ ਜੀ 15 ਲੀਟਰ ਮੈਂਹ ਦੁੱਧ ਦੇ ਦਿੰਦੀ ਆ।
ਅੱਛਾ।
ਪਿੰਡੋਂ ਆਪਾਂ ਮੈਂਹ ਲਈ ਆ।
ਅੱਛਾ।
ਥਣਾਂ ਦੀ ਫੁੱਲ ਗਾਰੰਟੀ ਹੋਊਗੀ, ਹੱਥ ਨਾ ਲਾਵੇ।
ਅੱਛਾ।
ਟਿੱਪੇ ਨਾ, ਪੈਸੇ ਥੱਲੇ ਰੱਖ ਲਿਆ।
ਠੀਕ ਆ।
ਹਾਂਜੀ।
ਤੇ ਰੇਟ?
80,000 ਦੀ ਦੇ ਦਈਏ।
ਸਿਰਫ?
ਹਾਂਜੀ।
ਹੋਰ?
5000 ਛੱਡ ਦਿਓ।
75 ਦੀ?
70 ਦੀ ਦੇ ਦਿਓ ਅੱਜ।
ਹੋਰ ਨਾ ਘਟਾਈਏ ਤੇ ਮਕਾਲ ਪੈ ਜਾਊ ਘਰੇ।
ਇਹ ਦੋ ਘੱਟ 70 ਦੀ ਲਈ ਜੀ।
ਉਹ ਫਿਰ ਠੀਕ ਆ।
ਹਾਂਜੀ।
ਤੇ ਇੱਕ ਹੋਰ ਆਫਰ ਆ, ਜੇ ਕੋਈ ਚਾਹਵਾਨ ਹੋਵੇ ਤੇ ਆ ਮੁੰਡਾ ਵੀ ਰਹਿੰਦਾ ਹੱਸਦਾ ਫਿਰਦਾ ਏ, ਜੇ ਕੋਈ ਕਿਸੇ ਦਾ ਮਾਤੜ ਦਾ ਰਿਸ਼ਤਾ ਕਰਾਉਣਾ ਹੋਵੇ ਤੇ ਇਹਨੂੰ ਕਰਾ ਵੀ ਸਕਦਾ ਹਨਾ। ਇਹ ਲੁਕਦਾ ਫਿਰਦਾ ਏ। ਸੱਜਣੋ, ਤਸੱਲੀ ਕਰਕੇ ਆਪਦੀ ਖਰੀਦਦਾਰੀ ਕਰਿਓ, ਪਸ਼ੂ ਚੰਗੇ ਆ, ਫੁੱਲ ਆਫਰ ਆ। ਲਓ ਜੀ, ਸਤਿ ਸ੍ਰੀ ਅਕਾਲ।